ਵੀ ਮੇਰੀ ਮਾਤਾ ਤੋਂ ਲੈ ਕੇ ਮੇਰੇ ਘਰ ਵਾਲੀ, ਬੱਚੇ, ਸਾਰਿਆਂ ਦਾ ਮੈਨੂੰ ਸਾਥ ਆ, ਮੇਰੇ ਰਿਸ਼ਤੇਦਾਰਾਂ ਦਾ ਵੀ ਸਾਥ ਆ। ਨਹੀਂ ਕਈ ਵਾਰ ਕਹਿ ਦਿੰਦੇ ਰਿਸ਼ਤੇਦਾਰ, ਯਾਰ ਤੁਸੀਂ ਬੱਕਰੀਆਂ ਰੱਖੀ ਬੈਠੇ ਦੇ, ਲੋਕ ਉਹਨਾਂ ਦੀ ਸ਼ਰਮ ਦੇ ਮਾਰੇ ਹੀ ਛੱਡ ਜਾਂਦੇ ਆ। ਪਰ ਮੈਨੂੰ ਸਾਰੇ ਜਿੰਨੇ ਵੀ ਰਿਸ਼ਤੇਦਾਰ ਆ, ਪਰਿਵਾਰ ਦਾ ਸਾਰੇ ਦਾ ਸਾਥ ਹੈਗਾ ਇਹਦੇ ਵਿੱਚ। ਮੇਰੇ ਕੋਲੇ ਬਰਬਰੀ ਅਤੇ ਬੀਟਲ ਦੋਵੇਂ ਨਸਲਾਂ ਕ੍ਰੋਸ ਬੀਟਲ ਦੇ ਵਿੱਚ ਵੀ ਹੈਗੀਆਂ ਅਤੇ ਬੱਕਰੇ ਵੀ ਤਿਆਰ ਕਰੇ ਆ, ਬੱਚੇ ਵੀ ਤਿਆਰ ਕਰਦੇ ਹਾਂ ਅਸੀਂ। ਉਹ ਗੱਲ ਹੈ ਨਹੀਂ ਗੀ ਵੀ ਬੱਚਾ ਮਹੀਨੇ ਦਾ ਹੋ ਗਿਆ ਤਾਂ ਆਪਾਂ ਵੇਚ ਦਿਓ, ਬੱਕਰੀ ਚੋ ਕੇ ਦੁੱਧ ਵੇਚਾਂਗੇ, ਉਹ ਨਹੀਂ ਕੰਮ ਕਰਦੇ ਗੇ। ਅਸੀਂ ਬਸ ਬੱਚਿਆਂ ਨੂੰ ਦੁੱਧ ਪਿਆਉਣਾ ਜਿੰਨਾ ਵੀ ਹੁੰਦਾ, ਵੀ ਐਂ ਨਹੀਂ ਕਹਿੰਦੇ ਵੀ ਪੰਜ ਕਿੱਲੋ ਬੱਕਰੀ ਦਿੰਦੀ ਆ ਦੁੱਧ ਬੀਟਲ ਜਿਹੜੀ ਜਾਂ ਬਰਬਰੀ, ਵੀ ਉਹ ਨਹੀਂ, ਬੱਚੇ ਪਾਲਦੀਆਂ ਵਧੀਆ ਆਪਦੇ ਨੋਰਮਲ ਜਿੰਨਾ ਦੁੱਧ ਹੈਗਾ ਉਹਨਾਂ ਦੀ ਕਪੈਸਿਟੀ ਹੈਗੀ ਜਿਹੋ ਜਿਹੀਆਂ ਮੇਰੀਆਂ ਬੱਕਰੀਆਂ। ਅਤੇ ਜਿਹੜੀ ਉਹਨਾਂ ਦੀ ਖੁਰਾਕ ਦੀ ਗੱਲ ਆ, ਖੁਰਾਕ ਆਪਾਂ ਰੂਟੀਨ ਦੇ ਵਿੱਚ ਕੋਈ ਨਵੀਂ ਨਹੀਂ ਬਣਾ ਕੇ ਪਾਉਂਦੇ, ਵੀ ਕਈ ਵਾਰੀ ਹੁੰਦਾ ਯਾਰ ਬੰਦਾ ਆਂਦਾ ਅੱਜ ਇਹਨਾਂ ਨੇ ਕੰਮ ਕੀਤਾ ਆਪਾਂ ਹੋਰ ਬਣਾ ਲਓ। ਜਿਹੜੀ ਮੇਰੀ ਰੂਟੀਨ ਦੇ ਵਿੱਚ ਖੁਰਾਕ ਆ, ਇੱਥੇ ਹੁਣ ਤੁਹਾਨੂੰ ਪ੍ਰੈਕਟੀਕਲ ਦੇ ਵਿੱਚ ਹੋਰ ਦੱਸਾਂਗੇ। ਜਿਹੜੀ ਆਪਣੀ ਹੁਣ ਤੁਸੀਂ ਵੀ ਬੱਕਰੀਆਂ ਰੱਖੋਗੇ ਘਰ ਦੇ ਵਿੱਚ, ਜਿਹੜੀ ਤੁਹਾਨੂੰ ਚੰਗੀ ਲੱਗੂ, ਸਸਤੀ ਪਊਗੀ, ਤੁਸੀਂ ਉਹ ਹੀ ਪਾਓਗੇ, ਮਹਿੰਗੀ ਤਾਂ ਤੁਸੀਂ ਪਾਉਂਦੇ ਨਹੀਂ ਨਾ। ਮੈਂ ਉਹੀ ਬਸ ਫੀਡ ਪਾਉਣਾ ਜਿਹੜੀ ਮੈਨੂੰ ਚੰਗੀ ਲੱਗਦੀ ਹੈ, ਵੀ ਠੀਕ ਆ ਆਪਾਂ ਨੂੰ ਬਜਟ ਦੇ ਵਿੱਚ ਆਉਂਦੀ ਆ। ਅਤੇ ਜਿਹੜੇ ਬੱਚਿਆਂ ਦੀ ਗੱਲ ਆ, ਬੱਚੇ ਆਪਾਂ ਤਿੰਨ ਚਾਰ ਮਹੀਨਿਆਂ ਦੇ ਕਰਕੇ ਵੇਚਦੇ ਹਾਂ, ਪੰਜ ਮਹੀਨਿਆਂ ਦੇ। ਜੇ ਕੋਈ ਚੰਗਾ ਵਧੀਆ ਸੋਹਣਾ ਨਿਕਲਿਆ ਤਾਂ ਉਹਨੂੰ ਵੱਡਾ ਵੀ ਰੱਖ ਲੈਂਦੇ, ਵੱਡਾ ਕਰ ਲਈਦਾ ਬੱਕਰਾ। ਬੀਟਲ ਦੇ ਵਿੱਚ ਮੇਰੇ ਕੋਲੇ ਘੱਟੋ ਘੱਟ ਪੰਦਰਾਂ ਵੀਹ ਨਗ ਹੈਗੇ, ਪੰਦਰਾਂ ਨਗ, ਅਤੇ ਬਰਬਰੀ ਦੇ ਵਿੱਚ ਵੀ ਹੈਗੇ ਦਸ ਬਾਰਾਂ ਨਗ, ਕੁੱਲ ਅਠਾਈ ਕੁ ਨਗ ਮੇਰੇ ਕੋਲੇ ਹੈਗੇ ਆ। ਅਤੇ ਹੁਣ ਬੱਕਰੀਆਂ ਸੂਈਆਂ ਵੀਆਂ, ਉਹਦੇ ਵਿੱਚੋਂ ਜਿਵੇਂ ਹੁਣ ਬਾਈ ਨੇ ਗੱਲ ਕਰੀ ਸੀ ਬਰੀਡਿੰਗ ਦੇ, ਵੀ ਆਪਾਂ ਬਰੀਡਿੰਗ ਜਾਂ ਕਟਿੰਗ ਦਾ ਮਾਲ ਹੋ ਗਿਆ, ਉਹਦੇ ਵਿੱਚ ਕਟਿੰਗ ਦਾ ਆਉਂਦਾ ਕੁਆਲਿਟੀ, ਵੀ ਜਿਵੇਂ ਹੁਣ ਬਰਬਰੀ ਦੇ ਵਿੱਚ ਬੱਚੇ ਆਏ ਆ, ਜਿਵੇਂ ਡਿੱਗੇ ਕੰਨਾਂ ਵਾਲੇ ਆ ਗਏ ਜਾਂ ਕਮਜ਼ੋਰ ਬੱਚਾ ਆ ਗਿਆ, ਉਹਦੇ ਵਿਕਾਸ ਨਹੀਂ ਹੋ ਰਿਹਾ, ਉਹ ਜਾਣਾ ਆਪਣਾ ਕਟਿੰਗ ਦੇ ਵਿੱਚ। ਜਿਹੜਾ ਕੁਆਲਿਟੀ ਦੇ ਵਿੱਚ ਆ ਕੇ ਖੜ੍ਹੇ ਕੰਨਾਂ ਦੇ ਵਿੱਚ ਘੋਨਾ ਬੱਚਾ ਆਇਆ, ਉਹਦਾ ਰੰਗ ਸੋਹਣਾ ਜਿਵੇਂ ਚਿੱਟਾ ਆ ਗਿਆ ਜਾਂ ਜਿਵੇਂ ਆਹ ਲਾਲ ਗੁਲਦਾਰ ਕਿਹਾ ਸੀਗਾ ਇੱਧਰ, ਇਹਦੇ ਵਿੱਚ ਸਪੋਟ ਜਿਹੇ ਹੈਗੇ, ਇਹਨਾਂ ਦੀ ਮਾਰਕੀਟ ਬਹੁਤ ਜ਼ਿਆਦਾ ਅੱਜ ਕੱਲ੍ਹ। ਕੱਲ੍ਹ ਹੀ ਬੱਚਾ ਵੇਚਿਆ ਵਧੀਆ ਭਾਅ 'ਤੇ ਵਿਕਿਆ ਮੇਰਾ, ਦੋ ਕੁ ਮਹੀਨਿਆਂ ਦਾ ਬੱਚਾ ਸੀਗਾ, ਘੋਨਾ ਸੀ, ਖੜ੍ਹੇ ਕੰਨਾਂ ਦੇ ਵਿੱਚ ਸੀਗਾ। ਅਤੇ ਕਿਉਂਕਿ ਇਹਦੇ ਵਿੱਚ ਦੂਜੇ ਨੰਬਰ 'ਤੇ ਆ ਗਿਆ ਜਿਹੜੀਆਂ ਬਰਬਰੀਆਂ ਜਾਂ ਬੀਟਲ ਬੱਕਰੀਆਂ, ਇਹ ਨਾ ਕੋਈ ਐਂ ਨਹੀਂ ਹੁੰਦਾ ਵੀ ਪੱਠਾਂ ਹੀ ਦੇਣੀਆਂ ਜ਼ਿਆਦਾ ਫੀਮੇਲ ਹੀ। ਐਤਕੀ ਬੱਕਰੇ ਹੀ ਬਹੁਤ ਦਿੱਤੇ ਆ ਇਹਨਾਂ ਨੇ, ਬੀਟਲ ਨੇ ਵੀ ਬੱਕਰੇ ਜ਼ਿਆਦਾ ਦਿੱਤੇ ਆ ਅਤੇ ਬਰਬਰੀ ਨੇ ਵੀ।
ਸੀਜ਼ਨ
ਸੀਜ਼ਨ ਦੇ ਉਹ ਸੀਜ਼ਨ ਦੇ ਹਿਸਾਬ ਦੇ ਨਾਲ ਆ। ਹੁਣ ਮੇਰੇ ਘਰੇ ਬੱਚੇ ਹੈਗੇ ਆ, ਉਹਨਾਂ ਦੇ ਵਿੱਚ ਬੱਕਰੇ ਜ਼ਿਆਦੇ ਆ ਅਤੇ ਪੱਠਾਂ ਘੱਟ ਆ। ਦੂਜੇ ਨੰਬਰ 'ਤੇ ਸੰਭਾਈ ਇਹਨਾਂ ਦੀ ਹੈਗੀ ਹੈ ਬਈ ਜੀ, ਮੈਂ ਡਿਊਟੀ ਤੋਂ ਆਪਦੇ ਪੰਜ ਦਿਨ ਡਿਊਟੀ 'ਤੇ, ਦੋ ਦਿਨ ਮੈਨੂੰ ਛੁੱਟੀ ਹੁੰਦੀ ਸ਼ਨੀ ਐਤਵਾਰ। ਅੱਜ ਮੈਂ ਤੁਹਾਡੇ ਕੋਲ ਲੇਟ ਤਾਂ ਆਇਆ, ਮੈਂ ਆਪ ਸਾਫ਼ ਸਫਾਈ ਕਰਕੇ ਉਹਨਾਂ ਦੀ ਸਾਰਾ ਫੇਰ ਤੁਹਾਡੇ ਕੋਲੇ ਪਹੁੰਚਿਆ ਇੱਥੇ ਨਹਾ ਧੋ ਕੇ। ਅਤੇ ਵੀ ਇਹ ਦੋ ਦਿਨ ਮੇਰੇ ਉਹਨਾਂ ਦੇ ਵਿੱਚ ਹੀ ਗੁਜ਼ਰ ਜਾਂਦੇ ਆ। ਚੱਲ ਇੱਧਰ ਹੁਣ ਆਉਣਾ ਪਿਆ ਜਦੋਂ ਅਗਲਿਆਂ ਨੇ ਇਨਵਾਈਟ ਕਰਿਆ ਵਾ ਆਪਾਂ ਨੂੰ, ਹੈ ਨਾ। ਅਤੇ ਇਹਦੇ ਵਿੱਚ ਕੋਈ ਐਡੀ ਹੈ ਨਹੀਂ ਗੱਲ ਵੀ ਜੇ ਆਪਾਂ ਕਹਿ ਦਈਏ ਵੀ ਇਹਦੀ ਆਮਦਨੀ ਦੀ ਗੱਲ ਆ ਜਾਂ ਆਮਦਨੀ ਉਹ ਨਹੀਂ ਵੀ ਆਪਾਂ ਇਹਦੇ ਵਿੱਚ ਵੱਡੇ ਲੈਵਲ 'ਤੇ ਕੰਮ ਕਰਾਂਗੇ ਫੇਰ ਆਪਾਂ ਨੂੰ ਆਮਦਨੀ। ਜਿਵੇਂ ਹੁਣ ਮੈਂ ਤੀਹ ਕੁ ਨਗ ਰੱਖੇ ਆ ਜਾਂ ਇਹ ਨੋਰਮਲ ਜਿਹਾ ਹੈਗਾ ਬਸ ਬਿਜ਼ਨਸ ਵੀ ਉਹਦੇ ਵਿੱਚ ਆਈ ਚਲਾਈ ਚੱਲੀ ਜਾਂਦੀ ਹੈ, ਬਾਹਲਾ ਜੇਬਾਂ ਭਰਨ ਵਾਲਾ ਕੰਮ ਨਹੀਂ ਹੈ। ਵੀ ਜੇ ਕਹਿ ਦਈਏ ਵੀ ਉਹਦੇ 'ਚ ਤੀਹ ਨਗਾਂ ਦੇ ਵਿੱਚ ਪੂਰੀ ਫੁੱਲ ਪ੍ਰੋਫਿਟ ਆਈ ਚਲਾਈ ਚੱਲਦੀ ਆ, ਉਨਾ ਕੁ ਖਰਚਾ ਵੀ ਹੁੰਦਾ, ਉਹਦੇ ਵਿੱਚੋਂ ਬਚ ਜਾਂਦੇ ਆ, ਆਪਦਾ ਚੱਲ ਸਰਕਲ ਚੱਲੀ ਜਾਂਦਾ ਵਧੀਆ।
ਅਤੇ ਬੀਟਲ ਦੇ ਵਿੱਚ ਤੁਸੀਂ ਰੱਖਣੀਆਂ, ਬੀਟਲ ਦੇ ਵਿੱਚ ਵਧੀਆ ਕੁਆਲਿਟੀ ਰੱਖੋ ਬਈ, ਉਹਦੇ ਬੱਕਰੇ ਬਹੁਤ ਵਧੀਆ ਰੇਟ 'ਤੇ ਵਿਕਦੇ ਆ। ਬੱਚਾ ਹੀ ਉਹਦਾ ਦਸ ਬਾਰਾਂ ਹਜ਼ਾਰ ਦਾ ਵਿਕ ਜਾਂਦਾ ਤਿੰਨ ਚਾਰ ਮਹੀਨਿਆਂ ਦਾ। ਬਰਬਰੀ ਦਾ ਬੱਚਾ ਵੀ ਉਹਦੇ ਮੁਕਾਬਲੇ 'ਚ ਹੀ ਜਾ ਵੜਦਾ ਜਿਹੜਾ ਚੰਗਾ ਬੱਚਾ ਬਰਬਰੀ ਦਾ ਹੈਗਾ, ਕੁਝ ਜੇਕਰ ਉਹਦੀ ਕੁਆਲਿਟੀ ਚੰਗੀ ਆ। ਤੁਹਾਨੂੰ ਮੈਂ <clears throat> ਜੇ ਆਪਾਂ ਨੂੰ ਇਹ ਮੰਨ ਲਓ ਆਪਣੇ ਬਾਈ ਉੱਧਰ ਲੈ ਕੇ ਵੀ ਗਏ ਘਰੇ ਫਾਰਮ 'ਤੇ ਆਪਣੇ 'ਤੇ, ਫਾਰਮ ਨਹੀਂ ਕਹਿੰਦਾ ਮੈਂ ਉਹਨੂੰ, ਠੀਕ ਆ ਇਹ ਸੋਹਣਾ ਬਣਾ ਲਿਆ ਫਾਰਮ, ਆਪਣਾ ਦੇਸੀ ਜੁਗਾੜ ਹੀ ਕਰਿਆ ਹੋਇਆ ਘਰੇ। ਅਤੇ ਉੱਥੇ ਤੁਹਾਨੂੰ ਦਿਖਾਊਂਗਾ ਵਧੀਆ ਵਿੱਚ ਸਿੰਗਾਂ ਵਾਲੀਆਂ ਵੀ ਬਰਬਰੀਆਂ, ਘੋਨੀਆਂ ਵੀ ਹੈਗੀਆਂ ਮੇਰੇ ਕੋਲੇ। ਅਤੇ ਜਿਹੜੀਆਂ ਬੀਟਲ ਆ ਉਹ ਥੋੜ੍ਹੇ ਛੋਟੇ ਕੰਨਾਂ 'ਚ ਵੀ ਉਹਨਾਂ ਦੇ, ਮੈਂ ਕੰਨਾਂ ਕੁੰਨਾਂ ਦਾ ਨਹੀਂ ਕਦੇ ਕਰਿਆ ਗਾ ਵੀ ਜਾਂ ਲੰਮੇ ਕੰਨਾਂ ਵਾਲੀ ਬੀਟਲ ਹੁੰਦੀ ਆ ਅਤੇ ਜਾਂ ਛੋਟੇ ਕੰਨਾਂ ਵਾਲੀ। ਮੇਰੇ ਕੋਲੇ ਕ੍ਰੋਸ ਦੇ ਵਿੱਚ ਵੀ ਆ ਅਤੇ ਪਿਓਰ ਬੀਟਲ ਦੇ ਵਿੱਚ ਵੀ ਅਤੇ ਥੋੜ੍ਹਾ ਜਿਹਾ ਦੇਸੀ ਪਣ 'ਚ ਵੀ ਹੈਗੀਆਂ। ਜਿਹੜਾ ਉਹਨਾਂ ਦਾ ਰਿਜ਼ਲਟ ਆ, ਰਿਜ਼ਲਟ ਬਹੁਤ ਸੋਹਣਾ ਕੱਢੀ ਜਾਂਦੀਆਂ ਉਹ, ਜਿਹੜੇ ਬੱਚੇ ਆਉਂਦੇ ਪੂਰੇ ਸੋਹਣੇ ਸੁਨੱਖੇ ਆਉਂਦੇ ਆ। ਅਤੇ ਇਹਨਾਂ ਦਾ ਬਾਕੀ ਜਿਹੜਾ ਹੈਗਾ ਖੁਰਾਕ ਦਾ, ਖੁਰਾਕ ਦੇ ਵਿੱਚ ਮੈਂ ਇਹਨਾਂ ਨੂੰ ਦਿੰਦਾ ਬਾਈ ਜੀ ਚੋਕਰ, ਚਣਾ ਛਿਲਕਾ ਅਤੇ ਮੱਕੀ। ਮੈਂ ਉਹਨੂੰ ਮੱਕੀ ਨੂੰ ਦਰੜ ਫਰੜ ਜਿਵੇਂ ਆਪਾਂ ਵੀ ਕਹਿ ਦਿੰਦੇ ਹਾਂ ਦੋ ਫਾੜ ਕਰ ਲਿਆ, ਉਹ ਨਹੀਂ ਕਰਦਾ ਗਾ, ਸਾਬਤ ਮੱਕੀ ਪਾਉਣਾ। ਇਹਨਾਂ ਨੂੰ ਕੋਈ ਐਡੀ ਸਮੱਸਿਆ ਨਹੀਂ ਗੀ ਵੀ ਆਪਾਂ ਜਿਹੜਾ ਬਰੀਕ ਨਹੀਂ ਪਾਉਣਾ ਗਾ, ਮੋਟਾ ਇਹਨੂੰ ਜਿੰਨਾ ਮਰਜ਼ੀ ਪਾ ਦਿਓ, ਉਹ 'ਚ ਕੋਈ ਦਿੱਕਤ ਨਹੀਂ ਗੀ। ਨੀਰੇ ਦੇ ਵਿੱਚ ਮੈਂ ਸਾਰਾ ਸਾਲ ਮੂੰਗਫਲੀ ਦਾ ਨੀਰਾ ਹੀ ਪਾਉਣਾ। ਮੂੰਗਫਲੀ ਦਾ ਨੀਰਾ ਜੇ ਤਾਂ
ਕੀ ਰੇਟ ਮਿਲਦਾ ਬਾਈ ਮੂੰਗਫਲੀ ਦਾ?
जैसे गर्मी में गर्म नहीं होता भाई साहब?
ਨਹੀਂ ਕੋਈ ਚੱਕਰ ਨਹੀਂ ਗਾ ਜੀ।
ਮੂੰਗਫਲੀ ਦਾ ਨੀਰਾ ਕੀ ਰੇਟ ਮਿਲਦਾ ਬਾਈ ਜੀ?
ਉਹ ਵੱਖੋ ਵੱਖ ਰੇਟ ਆ ਜੀ, ਸਾਢੇ ਛੇ ਸੌ ਤੋਂ ਲੈ ਕੇ ਬਾਰਾਂ ਤੇਰਾਂ ਸੌ ਤੱਕ ਪਿਆ।
ਤੁਹਾਡੇ ਪਹੁੰਚ ਆ ਇੱਥੇ?
ਹਾਂਜੀ, ਉਹਦੀ ਕੋਈ
ਹੁਣ ਹਜ਼ਾਰ ਕੁ ਰੁਪਏ ਹੋਈ ਜਾਂਦੀ, ਨੌ ਸੌ ਤੋਂ ਹਜ਼ਾਰ।
ਹਾਂ ਬਾਰਾਂ ਸੌ ਵਾਲਾ ਵੀ ਹੈਗਾ ਜਿਹੜਾ ਵਧੀਆ ਦਸ ਨੰਬਰ ਬਾਰਾਂ ਨੰਬਰ ਨੀਰਾ
ਸਾਡੇ ਉੱਧਰ ਸਸਤਾ ਮਿਲ ਜਾਣਾ ਥੋੜ੍ਹਾ।
ਰਾਜਸਥਾਨ ਦੇ ਵਿੱਚ, ਉੱਧਰ ਤਾਂ ਮਿਲਦਾ ਹੀ ਜੀ, ਫਿਰ ਇੱਥੇ ਪਹੁੰਚ ਖਰਚੇ ਪੈ ਜਾਂਦੇ ਉਹਨਾਂ ਨੂੰ।
ਖਰਚਾ ਖਰਚਾ ਬਾਹਲਾ ਪੈਂਦਾ।
ਨਹੀਂ, ਅਸੀਂ ਸਾਨੂੰ ਲਾਗੇ ਪੈਂਦਾ, ਸਾਨੂੰ ਥੋੜ੍ਹਾ ਸਵੱਲਾ ਪਊਗਾ।
ਹਾਂਜੀ ਹਾਂਜੀ ਹਾਂਜੀ। ਬਾਕੀ ਗੁਆਰੇ ਦਾ ਨੀਰਾ ਹੈਗਾ, ਉਹ ਵੀ ਬਹੁਤ ਕਾਮਯਾਬ ਆ ਬੱਕਰੀਆਂ ਨੂੰ। ਗੁਆਰੇ ਦਾ ਨੀਰਾ ਅਸੀਂ ਹਰਾ ਨਹੀਂ ਪਾਉਂਦੇ ਗੇ ਬੱਕਰੀਆਂ ਨੂੰ ਕਦੇ ਵੀ।
ਇਹ ਮੌਸਮ ਦੇ ਹਿਸਾਬ ਨਾਲ ਖੁਰਾਕ ਬਦਲਣੀ ਪੈਂਦੀ ਕੋਈ?
ਗਵਾਰੇ ਦਾ ਨੀਰਾ ਜੀ ਬਾਰਾਂ ਮਹੀਨੇ ਚੱਲ ਜਾਂਦਾ ਹੈ?
ਹਾਂਜੀ,
ਗਵਾਰੇ ਦਾ ਨੀਰਾ ਆਪਾਂ ਗਰਮੀ 'ਚ ਵੀ ਪਾ ਸਕਦੇ ਹਾਂ?
ਗੁਆਰੇ ਦਾ ਨੀਰਾ ਇਹ ਜਿਹੜੇ ਦੋਵੇਂ ਨੀਰੇ ਆ ਬਾਈ ਜੀ, ਇਹ ਸਾਰਾ ਸਾਲ ਹੀ ਪਾ ਸਕਦੇ ਆ, ਕੋਈ ਇਹਦੇ ਨਾਲ ਕੋਈ ਸਮੱਸਿਆ ਨਹੀਂ ਆਉਂਦੀ। ਕਈ ਬੰਦੇ ਕਹਿੰਦੇ ਆ ਬੱਕਰੀ ਦੇ ਖੁਰਕ ਪੈ ਜਾਂਦੀ ਆ, ਵੀ ਜਿਹੜਾ ਮੂੰਗਫਲੀ ਦਾ ਨੀਰਾ ਕੋਈ ਉਹਨੂੰ ਮਾੜਾ ਕਹਿੰਦਾ ਵੀ ਇਹਦੇ ਨਾਲ ਸਮੱਸਿਆ ਆਉਂਦੀ, ਖੁਰਕ ਪੈ ਗਈ ਬੱਕਰੀ ਦੇ।
ਮੌਸਮ ਨਾਲ ਕੋਈ ਬਦਲਣਾ ਨਹੀਂ ਪੈਂਦਾ।
ਕੋਈ ਗੁਆਰੇ ਦੇ ਨੀਰੇ ਨੂੰ ਕਹਿੰਦਾ ਵੀ ਇਹਦੇ ਨਾਲ ਖੁਸ਼ਕ ਹੋ ਗਈਆਂ, ਵਾਲ ਝੜਨ ਲੱਗ ਪਏ। ਇਹ ਹੈਗਾ ਆਪਣੇ ਨਾਲ ਜਿਹੜੀ ਆਪਾਂ ਖੁਰਾਕ ਦਿੰਦੇ ਹਾਂ ਉਹਨਾਂ ਦਾ ਵੀ ਹੈਗਾ ਵੀ ਖੁਰਾਕ ਦੇ ਵਿੱਚ ਮਿਨਰਲ ਮਿਕਸਚਰ ਪਾਉਣੇ ਆ ਆਪਾਂ, ਕੋਈ ਉਹਨਾਂ ਦੇ ਕੋਲੇ ਆਪਾਂ ਨਮਕ ਰੱਖਿਆ, ਮਿੱਠਾ ਸੋਡਾ ਪਾਉਣੇ ਆ, ਪਾਣੀ ਉਹਨਾਂ ਕੋਲੇ ਰੂਟੀਨ ਦੇ ਵਿੱਚ ਡੇਲੀ ਪਿਆ ਰਹਿੰਦਾ ਤਾਜ਼ਾ। ਜੇ ਆਪਾਂ ਹੁਣ ਇਕੱਲਾ ਨੀਰਾ ਪਾ ਕੇ ਪਾਸੇ ਹੋ ਗਏ ਤਾਂ ਬੱਕਰੀਆਂ ਦੇ ਵਾਲ ਝੜਨਗੇ ਬਾਈ ਜੀ। ਜੇ ਉਹਨਾਂ ਨੂੰ ਆਪਾਂ ਖੁਰਾਕ ਵੀ ਦੇਵਾਂਗੇ ਪ੍ਰੋਪਰ ਨਾਲ, ਜਿਹਨੂੰ ਮੰਨ ਲਓ ਤਿੰਨ ਸੌ ਤੋਂ ਲੈ ਕੇ ਅੱਧਾ ਕਿੱਲੋ ਫੀਡ ਆਪਾਂ ਡੇਲੀ ਦੇਣੀ ਆ ਬੱਕਰੀ ਨੂੰ, ਜੇ ਆਪਾਂ ਉਹ ਚੰਗੀ, ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਚੋਕਰ, ਚਣਾ ਛਿਲਕਾ ਹੋ ਗਿਆ, ਮੱਕੀ ਹੋ ਗਈ, ਜੇ ਉਹ ਆਪਦੀ ਹੈਗੀ ਆ ਵੀ ਮਾਣ ਆਪਣਾ ਵੀ ਕਿਹੋ ਜਿਹੀ ਪਾਉਣੀ ਆ ਆਪਾਂ ਚੰਗੀ ਤੋਂ ਚੰਗੀ।
ਮਿੱਠਾ ਸੋਡਾ ਕਿੰਨੇ ਦਿਨਾਂ ਬਾਅਦ ਦੇਣਾ ਪੈਂਦਾ?
ਮਿੱਠਾ ਸੋਡਾ ਬਾਈ ਜੀ ਰੂਟੀਨ 'ਚ ਦੇਣਾ, ਡੇਲੀ ਵੀ ਦੇਈ ਚੱਲੋ, ਅਤੇ ਹਫ਼ਤੇ ਦੇ ਵਿੱਚ ਦੇਣਾ ਤਾਂ ਤਿੰਨ ਦਿਨ ਵੀ ਹਫ਼ਤੇ 'ਚ ਦੇ ਸਕਦੇ ਹਾਂ ਆਪਾਂ, ਉਹ ਕੋਈ ਚੱਕਰ ਨਹੀਂ ਗਾ ਉਹਦਾ। ਜਾਂ
ਖੁਰਾਕ ਦੇ ਖਰਚੇ ਦਾ ਕਿੰਨਾ ਕੁ ਫਰਕ ਹੈ ਬਰਬਰੀ ਦਾ ਤੇ ਬੀਟਲ ਦਾ?
ਜਿਹੜਾ ਬਰਬਰੀ ਦਾ ਬੀਟਲ ਦਾ ਹੈਗਾ, ਬਰਬਰੀ ਢਾਈ ਤਿੰਨ ਸੌ ਗ੍ਰਾਮ ਡੇਲੀ ਦੀ ਖਾ ਜਾਂਦੀ ਆ। ਬੀਟਲ ਨੂੰ ਆਪਾਂ ਅੱਧਾ ਕਿੱਲੋ ਵੀ ਪਾ ਸਕਦੇ, ਅੱਧਾ ਕਿੱਲੋ ਬੀਟਲ ਵਾਸਤੇ ਬੱਕਰੀ ਵਾਸਤੇ ਬਹੁਤ ਆ। ਜਿਹੜਾ ਬੱਕਰਾ ਤਿਆਰ ਕਰਨਾ ਉਹਨੂੰ ਆਪਾਂ ਕਿੱਲੋ ਤੋਂ ਲੈ ਕੇ ਦੋ ਢਾਈ ਕਿੱਲੋ ਜਿੰਨਾ ਮਰਜ਼ੀ ਤਿਆਰ ਕਰੋ। ਜਿਹੜੀ ਗੱਲ ਖੱਸੀ ਬੱਕਰੇ ਦੀ ਆ, ਉਹਨੂੰ ਆਪਾਂ ਢਾਈ ਤਿੰਨ ਕਿੱਲੋ ਫੀਡ ਪਾਵਾਂਗੇ, ਫਿਰ ਉਹਨੇ ਵਜਨ ਚੱਕਣਾ। ਉਹ ਵੀ ਉਹਦੀ ਫੀਡ ਵੱਖਰੀ ਹੋਊਗੀ, ਜਿਹੜੇ ਬਰਬਰੀ ਬੱਕਰਾ ਉਹਦੀ ਜਾਂ ਖੱਸੀ ਬੱਕਰਾ ਉਹਦੀ ਵੱਖਰੀ ਹੋਊਗੀ ਫੀਡ, ਇਹ ਬੱਕਰੀਆਂ ਨਾਲ ਦੀ ਨਹੀਂ ਹੋਣੀਗੀ।
जैसे भाई कई बार सुना है भी गुआरे का और मूंगफली का घास है ना जो बकरी का दूध सुखाता है।
ਹਾਂਜੀ, ਉਹ ਅਗਰ ਕੱਲਾ ਪਾਵਾਂਗੇ ਬਾਈ ਜੀ ਫਿਰ ਤਾਂ ਦੂਧ ਸੁੱਕੂਗਾ ਹੀ, ਕਿਉਂਕਿ ਉਹਦੇ ਵਿੱਚ ਉਹਨੇ ਤਾਂ ਢਿੱਡ ਭਰਨਾ ਕੱਲਾ, ਉਹਦੇ 'ਚ ਪ੍ਰੋਟੀਨ ਤਾਂ ਹੈ ਨਹੀਂ ਨਾ। ਜਿਹੜਾ ਹੁਣ ਇਹਨੂੰ ਮਿਨਰਲ ਮਿਕਸਚਰ ਆ ਜਾਂ ਪ੍ਰੋਟੀਨ ਆ, ਉਹ ਆਪਾਂ ਨੂੰ ਫੀਡ 'ਚੋਂ ਦੇਣੇ ਪੈਣਗੇ ਉਹਦਾ ਵੱਖਰੇ। ਅਤੇ ਉਹਦਾ ਆਪਾਂ ਢਿੱਡ ਭਰਨ ਵਾਸਤੇ ਆ ਵੀ ਉਹਦਾ ਸਹੀ ਜਿਹੜਾ ਹਾਜ਼ਮਾ ਸਹੀ ਰਹਿੰਦਾ, ਦਰੁਸਤ ਰਹਿੰਦਾ, ਉਹਦੇ ਨਾਲ ਬੱਕਰੀ ਆਪਦਾ ਵੀ ਉਹ ਟਿਕਾਅ ਹੋ ਜਾਂਦੀ ਹੈ, ਢਿੱਡ ਭਰ ਜਾਂਦਾ, ਬੈਠ ਜਾਂਦੀ ਖਾ ਕੇ, ਆਪਦਾ ਗਾਲਾ ਕਰਦੀ ਆ, ਜਿਹੜਾ ਦਾਣਾ ਖੁਰਾਕ ਖਾਧੀ ਆ ਉਹ ਹਾਜ਼ਮ ਹੋ ਗਈ। ਦੁੱਧ ਦਾ ਦਾਣੇ ਖੁਰਾਕ ਨਹੀਂ ਦੇਣਾ ਜੀ, ਨੀਰੇ ਨਾਲ ਤਾਂ ਦੇਣਾ ਨਹੀਂ ਗਾ। ਜਿਵੇਂ ਹੁਣ ਸੈਂਤੀ ਨੰਬਰ ਨੀਰਾ ਆ ਗਿਆ, ਉਹਦੇ ਵਿੱਚ ਮੂੰਗਫਲੀ ਥੋੜ੍ਹੀ ਜਿਹੀ ਵੱਧ ਹੁੰਦੀ ਆ। ਬਾਰਾਂ ਨੰਬਰ ਦੇ ਵਿੱਚ ਮੂੰਗਫਲੀ ਘੱਟ ਹੋਊਗੀ, ਨੀਰਾ ਹਰਾ ਹੋਊਗਾ। ਸੈਂਤੀ ਨੰਬਰ ਘੋੜੀਆਂ ਵਾਸਤੇ ਮੰਗਾਉਂਦੇ ਆ, ਉਹਦੇ 'ਚ ਮੂੰਗਫਲੀ ਵੱਧ ਹੁੰਦੀ ਆ। ਉਹ ਅਗਰ ਆਪਾਂ ਪਾਉਣੇ ਆ ਬੱਕਰੀਆਂ ਨੂੰ ਤਾਂ ਉਹਦੇ ਨਾਲ ਦੁੱਧ 'ਤੇ ਨਹੀਂ ਅਸਰ ਪੈਂਦਾ ਗਾ ਜ਼ਿਆਦਾਤਰ, ਉਹਦੇ ਵਿੱਚ ਮੂੰਗਫਲੀ ਬਹੁਤ ਜ਼ਿਆਦਾ ਹੁੰਦੀ ਆ। ਅਸੀਂ ਮੰਗਵਾਇਆ ਹੈਗਾ ਸੈਂਤੀ ਨੰਬਰ। ਜੇ ਅਸੀਂ ਇਕੱਲਾ ਵੀ ਨੀਰਾ ਪਾਉਣੇ ਆ, ਸਾਡੀਆਂ ਬੱਕਰੀਆਂ ਫੇਰ ਵੀ ਕਾਮਯਾਬ ਆ ਉਹਦੇ ਨਾਲ। ਬਾਕੀ ਪਾਣੀ ਜ਼ਰੂਰੀ ਆ, ਬਾਈ ਜਗਮੀਤ ਨੇ ਕਿਹਾ ਸੀ ਵੀ ਪਾਣੀ ਇਹਨਾਂ ਨੂੰ ਤਾਜ਼ਾ ਹਰ ਵਕਤ ਚਾਹੀਦਾ ਕੋਲੇ। ਪਾਣੀ ਦੀ ਕਦੇ ਵੀ ਘੋਲ ਨਹੀਂ ਕਰਨੀ ਗੀ। ਜਦੋਂ ਆਪਾਂ ਪਾਣੀ ਦੀ ਘੋਲ ਕਰਦੇ ਹਾਂ, ਨਮਕ ਦੀ ਘੋਲ ਕਰਦੇ ਹਾਂ ਜਾਂ ਮਿੱਠਾ ਸੋਡਾ ਨਹੀਂ ਦਿੰਦੇ ਗੇ, ਫਿਰ ਆਪਾਂ ਫੇਲ ਆ ਇਸ ਕੰਮ ਦੇ ਵਿੱਚ।
ਹਰਿਆ ਕਿਉਂ ਨਹੀਂ ਤੁਸੀਂ ਦਿੰਦੇ, ਕੀ ਕਾਰਨ?
ਹਰੇ ਦੇ ਨਾਲ ਬਾਈ ਜੀ ਪਿਚਕਦੀਆਂ ਬੱਕਰੀਆਂ, ਉਹ ਸੁੱਕਦੀਆਂ, ਉਹਨਾਂ ਦੇ ਵਿੱਚੋਂ ਉਨਾ ਨਹੀਂ ਉਹਨਾਂ ਨੂੰ ਮਿਲਦਾ ਗਾ, ਕਿਉਂਕਿ ਜਦੋਂ ਹਰਾ ਪਾਵਾਂਗੇ ਉਹਨਾਂ ਨੇ ਉਹ ਪਾਣੀ ਪੀਣਾ ਨਹੀਂ ਗਾ, ਅਤੇ ਜਿਹੜਾ ਹਰਾ ਖਾਧਾ ਹੋਇਆ ਪਿਸ਼ਾਬ ਰਾਹੀਂ ਕੱਢ ਦੇਣਾ ਸਾਰਾ।
ਅੱਛਾ, ਵੈਸੇ ਜਿਹੜੀਆਂ ਬਾਹਰ ਚਰਦੀਆਂ ਉਹ ਸਾਰਾ ਰਹਿ ਖਾਈ ਜਾਂਦੀਆਂ।
ਹਰਾ ਸੁੱਕਾ ਮਿਲਾ ਕੇ ਦੋਨੋਂ ਡਾਲਨੇ ਜੋ
ਅਗਰ ਸੁੱਕਾ ਬਾਈ ਜੀ ਜਦੋਂ ਆਪਾਂ ਪਾਉਣੇ ਤੂੜੀ, ਤੂੜੀ ਮਿਕਸ ਕਰਕੇ ਪਾਉਣੇ ਆ, ਬੱਕਰੀ ਨਹੀਂ ਖਾਂਦੀ, ਬੀਟਲ ਬੱਕਰੀ ਨਹੀਂ ਖਾਂਦੀ ਗੀ।
ਖਾਏਗੀ।
ਬਰਬਰੀ ਖਾ ਲੈਂਦੀ ਹੈ, ਬੀਟਲ ਨਹੀਂ ਖਾਂਦੀ ਗੀ। ਬੀਟਲ ਨੂੰ ਸਿਰਫ ਸੁੱਕਾ ਹੀ ਕਾਮਯਾਬ ਆ। ਜਿਹੜਾ ਮੇਰਾ ਤਜਰਬਾ ਹੈਗਾ ਪੁਰਾਣਾ, ਘੱਟੋ ਘੱਟ ਦੋ ਹਜ਼ਾਰ ਚੌਦਾਂ ਦੀਆਂ ਬੱਕਰੀਆਂ ਮੇਰੇ ਕੋਲੇ ਪਹਿਲਾਂ ਦੀਆਂ ਰੱਖੀਆਂ ਹੋਈਆਂ। ਵੈਸੇ ਸਾਡੇ ਇਹ ਪੀੜ੍ਹੀ ਦੇ ਵਿੱਚ ਹੀ ਆ, ਮੈਂ ਐਂ ਮੰਨ ਲਓ ਵੀ ਪਲਿਆ ਵੀ ਬੱਕਰੀ ਦੇ ਦੁੱਧ 'ਤੇ ਹੀ ਆ। ਜਦੋਂ ਸਾਡੇ ਇੱਥੇ ਪਹਿਲਾਂ ਪਿੰਡ ਸਾਡਾ ਇਹੀ ਹੈ ਕੋਠੇ ਕੌਰ ਸਿੰਘ ਵਾਲੇ, ਸਾਡੇ ਕੋਲੇ ਮਾਲ ਹੁੰਦਾ ਸੀ, ਘਰ ਸਾਡਾ ਇਕੱਠਾ ਸੀਗਾ, ਮੇਰਾ ਤਾਇਆ ਚਾਰਦਾ ਸੀ ਭੇਡਾਂ ਬੱਕਰੀਆਂ, ਅਤੇ ਉਹ ਜਦੋਂ ਮੈਂ ਛੋਟਾ ਸੀ ਮੈਨੂੰ ਆਪਦੇ ਕੋਲੇ ਲੈ ਜਾਂਦਾ, ਉੱਥੇ ਚੰਘਾ ਦਿੰਦਾ ਦੁੱਧ ਨਾਲ। ਅਤੇ ਇਹ ਜਿਹੜਾ ਵੀ ਤਾਂ ਕਰਕੇ ਸਾਡੇ ਤਜਰਬੇ ਆ ਨਿੱਜੀ ਮੇਰੇ ਤਾਂ ਇਹ ਵੀ ਬਾਹਲਾ ਮੈਂ ਖੁਰਾਕ 'ਤੇ ਖਰਚਾ ਨਹੀਂ ਕਰਿਆ ਗਾ, ਨੋਰਮਲ ਹੀ ਰੱਖੀ ਉਹਨਾਂ ਦੀ। ਨਾ ਮੈਂ ਉਹਨਾਂ ਨੂੰ ਕੋਈ ਕਿੱਲੋ ਖੁਰਾਕ ਪਾਈ ਬੱਕਰੀ ਨੂੰ ਵੀ ਜੇ ਉਹ ਬੱਚੇ ਪਾਲਣੇ ਆਪਾਂ ਵੱਧ ਪਾਓ। ਹਾਂ ਇੰਨਾ ਹੈਗਾ ਵੀ ਜਿਵੇਂ ਆਪਾਂ ਅੱਧਾ ਕਿੱਲੋ ਪਾਉਣੇ ਆ ਸੁਬਾਹ ਨੂੰ ਪਾਈਆ ਸੁਬਾਹ ਪਾ ਦੀ ਢਾਈ ਸੌ ਗ੍ਰਾਮ ਅਤੇ ਢਾਈ ਸੌ ਗ੍ਰਾਮ ਸ਼ਾਮ ਨੂੰ ਸੱਜਰ ਸੂਈ ਬੱਕਰੀ ਨੂੰ, ਇੱਦੋਂ ਵੱਧ ਆਈ ਨਹੀਂ ਆਪਾਂ ਖੁਰਾਕ। ਜੇਕਰ ਆਪਾਂ ਖੁਰਾਕ ਦੇ ਖਰਚੇ ਵਧਾਉਣ ਲੱਗ ਪਏ ਫਿਰ ਉਹ ਆਪਾਂ ਨੂੰ ਆਮਦਨੀ ਨਹੀਂ ਹੋਣੀ।
वही खर्चा वैसे हिसाब से खर्चा बढ़ जाएगा अपना।
ਖਰਚਾ ਵੜ ਜਾਊਗਾ ਜੀ।
ਛੋਲਿਆਂ ਦਾ ਨੀਰਾ ਵੀ ਪੈ ਸਕਦਾ ਜੀ?
ਛੋਲਿਆਂ ਦਾ ਨੀਰਾ ਬਾਹਲਾ ਸਮਾਂ ਨਹੀਂ ਪੈਂਦਾ ਬਾਈ ਜੀ, ਉਹ ਜਦੋਂ ਮਹੀਨਾ ਕੁ ਆਪਾਂ ਪਾ ਲਿਆ, ਬਾਅਦ 'ਚੋਂ ਖੱਟਾ ਹੋ ਜਾਂਦਾ, ਬੱਕਰੀਆਂ ਖਾਂਦੀਆਂ ਹੀ ਨਹੀਂ ਉਹਨੂੰ। ਹਾਂਜੀ।
मूंगी खा लेंगे, मूंगी के देंगे।
ਮੂੰਗੀ ਜਿਹੜੀ ਹੈਗੀ, ਮੂੰਗੀ ਪਾਉਣ ਦਾ ਅੱਜ ਕੱਲ੍ਹ ਹੁਣ ਹਰ ਇੱਕ ਬੰਦਾ ਕਹਿੰਦਾ ਮੂੰਗੀ ਦਾ ਨੀਰਾ ਲੈ ਕੇ ਆਉਣਾ। ਜਦੋਂ ਆਪਾਂ ਮੂੰਗੀ ਆਪਦੀ ਹੁਣ ਕਣਕ ਤੋਂ ਬਾਅਦ ਬੀਜਾਂਗੇ ਮੂੰਗੀ ਆਪਾਂ, ਉਹ ਆਪਾਂ ਕਾਹਲ ਕਰ ਜਾਂਦੇ, ਜਦੋਂ ਫਲ 'ਤੇ ਆਉਂਦੀ ਆ, ਅੱਧੀਆਂ ਕੱਚੀਆਂ ਫਲੀਆਂ 'ਤੇ ਸਪਰੇਅ ਕਰ ਦਿੰਦੇ ਹਾਂ। ਸਾੜ ਕੇ ਮੂੰਗੀ ਨੂੰ ਆਪਾਂ ਮਸ਼ੀਨ ਰਾਹੀਂ ਕੱਢਦੇ ਜਾਂ ਕੋਈ ਵੈਸੇ ਕੁਤਰਦਾ, ਉਹ ਵੀ ਬੱਕਰੀਆਂ ਵਾਸਤੇ ਹਾਨੀਕਾਰਕ ਆ। ਬੱਕਰੀਆਂ ਖਾ ਲੈਂਦੀਆਂ ਪਰ ਉਹ ਹਾਨੀਕਾਰਕ ਆ, ਕਿਉਂਕਿ ਉਹਦੇ 'ਤੇ ਕੈਮੀਕਲ ਛਿੜਕਿਆ ਹੁੰਦਾ। ਆਪਾਂ ਆਪਦੇ ਸਵਾਰਥ ਦੇ ਮਾਰੇ ਉਹਨਾਂ ਨੂੰ ਜ਼ਹਿਰ ਛਿੜਕ ਕੇ ਸੁਕਾ ਦਿੰਦੇ ਹਾਂ ਵੀ ਛੇਤੀ ਵਾਹਣ ਵਿਹਲਾ ਕਰਕੇ ਅਤੇ ਝੋਨਾ ਲਾਈਏ ਉੱਥੇ।
नहीं, जिसकी अपनी जमीन हो वो तो अच्छे तरीका तो, तो कर लेंगे।
ਨਹੀਂ, ਜੇ ਗ੍ਰੈਮੋਫੋਨ ਤੋਂ ਬਿਨਾਂ ਬਈ ਵੱਢ ਕੇ ਸੁਕਾਈ ਹੋਵੇ ਫੇਰ?
ਵੱਢ ਕੇ ਸੁਕਾ ਕੇ ਜੇ ਪੂਰੀ ਪ੍ਰੋਪਰ ਜਿਵੇਂ ਮੂੰਗਫਲੀ ਦਾ ਨੀਰਾ ਆਉਂਦਾ ਜੀ ਸੁੱਕਿਆ ਪਿਆ, ਹਾਂ, ਉਹ ਸਭ ਤੋਂ ਬੈਸਟ ਆ, ਬਹੁਤ ਵਧੀਆ, ਉਹਦੇ 'ਚ ਦਾਣੇ ਵੀ ਆ ਜਾਂਦੇ ਆ।
ਜਿਵੇਂ ਆਪਾਂ ਕੁਤਰਦੇ ਆ ਮੰਨ ਲਓ।
हम्म।
ਪਰ ਉਹ ਇੰਨਾ ਕਰਦਾ ਹੀ ਨਹੀਂ ਕੋਈ ਅੱਜ ਕੱਲ੍ਹ। ਆਪਾਂ ਪੰਜਾਬ ਦੇ ਤੁਹਾਨੂੰ ਪਤਾ ਹੀ ਆ ਹਾਲਾਤ ਵੀ ਸਾਰੇ ਛੇਤੀ।
ਰਾਜਸਥਾਨ ਜਦ ਮੂੰਗੀ ਆਪੇ ਹੀ ਪੱਕਦੀ ਪੁੱਕਦੀ ਉਹ ਚੀਜ਼।
ਉਹ ਪੱਕਦੀ ਹੈ ਜੀ, ਇੱਥੇ ਨਹੀਂ ਪੱਕਣ ਦਿੰਦੇ, ਇੱਥੇ ਝੋਨੇ ਦੀ ਕਾਹਲ ਹੁੰਦੀ ਵੀ ਛੇਤੀ।
अपने।